ਹਲਕਾ ਕੇਂਦਰੀ ਦੀ ਵਾਰਡ ਨੰਬਰ 71 ਵਿਖੇ ਬਰਸਾਤੀ ਨਾਲੇ ਤੋਂ ਲੋਕ ਪਰੇਸ਼ਾਨ ਹਨ, ਕਿਉਂਕਿ ਕਦੇ ਵੀ ਇਸ ਨਾਲੇ ਦੀ ਸਫਾਈ ਨਹੀਂ ਕਰਵਾਈ ਗਈ, ਜਿਸ ਨਾਲ ਨਾਲੇ 'ਚ ਬੂਟੀ ਉੱਗ ਗਈ ਹੈ ਅਤੇ ਜ਼ਹਿਰੀਲੇ ਜੀਵ ਜੰਤੂ ਲੋਕਾਂ ਦੇ ਘਰਾਂ ਵਿੱਚ ਆ ਜਾਂਦੇ ਹਨ। ਵਾਰਡ ਨੰਬਰ 71 ਤੋਂ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਨੇ ਨਿਗਮ ਕਮਿਸ਼ਨਰ ਤੋਂ ਮੰਗ ਕੀਤੀ ਹੈ ਕਿ ਨਾਲੇ ਦੀ ਮੁਰੰਮਤ ਅਤੇ ਸਾਫ਼ ਸਫਾਈ ਵੱਲ ਧਿਆਨ ਦਿੱਤਾ ਜਾਵੇ, ਤਾਂ ਜੋ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਸਰਦਾਰ ਲੱਦੜ ਨੇ ਆਖਿਆ ਕਿ ਉਹ ਕਈ ਵਾਰ ਇਸ ਸੰਬੰਧੀ ਨਿਗਮ ਦਫ਼ਤਰ ਵਿਖੇ ਸ਼ਿਕਾਇਤਾਂ ਦਰਜ ਕਰਵਾ ਚੁੱਕੇ ਹਨ, ਪਰ ਕੋਈ ਕਾਰਵਾਈ ਨਹੀਂ ਹੋ ਰਹੀ।
ਕਮਿਸ਼ਨਰ ਸਾਹਿਬ ਜੀ, ਮਾਣਯੋਗ ਡੀ ਸਾਹਿਬ ਜੀ, ਮੈਂ ਬੜੀ ਵਾਰ ਬੇਨਤੀ ਕੀਤੀ ਹੈ ਕਿ ਆ ਜਿਹੜਾ ਬਰਸਾਤੀ ਨਾਲਾ ਵਾ ਦੇਖ ਰਹੇ ਆਪਾਂ, ਇਹਦੇ ਬਹੁਤ ਹਾਲਾਤ ਖਰਾਬ ਨੇ। ਬੂਟੀ ਤੁਸੀਂ ਦੇਖ ਰਹੇ ਜੇ, ਮੈਂ ਵੀਡੀਓ ਵਿੱਚ ਪਾਈਆਂ ਨੇ ਤੇ ਇਹਦੇ 'ਚ ਬੜੇ ਬੜੇ ਜਾਨਵਰ, ਬੜੇ ਬੜੇ ਆਪਾਂ ਹਰ ਤਰ੍ਹਾਂ ਦੀ ਇਹਦੇ 'ਚ ਆਪਾਂ ਕਹੀਏ ਇਹਦੇ ਹਰ ਤਰ੍ਹਾਂ ਦਾ ਮੱਛਰ, ਜਾਨਵਰ ਜਿੰਨੇ ਵੀ ਆ ਸਾਰੇ ਹੀ ਨੇ ਇਹਦੇ ਵਿੱਚ, ਤੇ ਜਿਹੜੇ ਕਿ ਇਨਸਾਨਾਂ ਵਾਸਤੇ ਬੜੇ ਘਾਤਕ ਸਾਬਤ ਹੁੰਦੇ ਨੇ। ਤੇ ਮੇਰੀ ਬੇਨਤੀ ਹੈ ਕਿ ਇਹਨੂੰ ਇੱਕ ਤੇ ਪੁਲ ਨੂੰ ਰਿਪੇਅਰ ਕਰਾਇਆ ਜਾਵੇ, ਔਰ ਇਹ ਜਦੋਂ ਦਾ ਬਣਿਆ ਵਾ 10-15 ਸਾਲ, ਜਿੰਨੇ ਸਾਲ ਵੀ ਹੋ ਗਏ ਆ, ਤੇ ਉਦੋਂ ਦਾ ਹੀ ਇਹ, ਉਸ ਤੋਂ ਬਾਅਦ ਇਹਨੂੰ ਕਿਸੇ ਨੇ ਕੁਛ ਨਹੀਂ ਕੀਤਾ, ਨਾ ਰੰਗ ਕੀਤਾ, ਨਾ ਇਹਨੂੰ ਦੁਬਾਰਾ ਰਿਪੇਅਰ ਕੀਤਾ। ਇਹਦੇ ਕਿਨਾਰੇ ਵੀ ਟੁੱਟੇ ਆ। ਔਰ ਇਹ ਜਿਹੜਾ ਨਾਲਾ ਆਪਾਂ ਦੇਖ ਰਹੇ ਆ, ਇਹਦੇ ਵਿੱਚ ਆਪਾਂ ਨੂੰ ਪਿੱਛੇ ਦਿਖ ਰਿਹਾ, ਮੈਂ ਵੀਡੀਓ 'ਚ ਹੀ ਪਾਇਆ ਵਾ ਕਿ ਬਹੁਤ ਹਾਲਾਤ ਖਰਾਬ ਨੇ, ਤੇ ਇਹਨੂੰ ਕਿਰਪਾ ਕਰਕੇ ਉਹ ਫੋਕ ਮਸ਼ੀਨ ਮੰਗਾ ਕੇ ਸਾਫ਼ ਕੀਤਾ ਜਾਵੇ।
ਸੁਖ ਸਿੰਘ ਲੱਦੜ ਦਾ ਧੰਨਵਾਦ ਕਰਦਾ, ਇਹ ਸਫਾਈ ਕਰਾਈ ਇਹਨਾਂ ਨਾਲੇ ਦੀ, ਤੇ ਉਹ ਜਿਹੜੇ ਸਫਾਈ ਨਾਲੇ 'ਚ ਗੰਦ ਗੁੰਦ ਹੈਗਾ, ਉਹ ਵੀ ਕਢਾ ਦਿਓ ਤੇ ਬੜੀ ਮਿਹਰਬਾਨੀ ਹੈ ਤੁਹਾਡਾ, ਧੰਨਵਾਦ ਜਿਹੜੇ ਕਰਾ ਰਹੇ ਨੇ ਤੇ ਜਿਹੜਾ ਕਰਾਉਂਦੇ ਨੇ।
ਹਾਂਜੀ, ਮੈਂ ਅਸ਼ੋਕ ਸਿੰਘ ਲੱਦਰ ਜੀ ਹੋਰਾਂ ਨੇ ਬਹੁਤ ਜ਼ਿਆਦਾ ਮੈਂ ਵਧੀਆ ਕੰਮ ਕੀਤਾ ਤੇ ਸਫਾਈ ਕਰਾਉਂਦੇ। ਹੁਣ ਨਾਲੇ ਦੀ ਵੀ ਸਫਾਈ ਹੋ ਜਾਏ ਇੱਕ ਵਾਰੀ ਤੇ ਫਿਰ ਵਧੀਆ ਹੋ ਜਾਏ। ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦੇ, ਕਰਾ ਦਿਓ ਆਹ ਜਿਹੜਾ ਅੱਗੇ ਸਫਾਈ ਕਰਾਉਂਦੇ, ਹੁਣ ਨਾਲੇ ਦੀ ਸਫਾਈ ਕਰਾ ਦਿਓ।
ਮਹਾਰਾਜ, ਇਹਦੀ ਜ਼ਰੂਰ ਸਫਾਈ ਹੋਣੀ ਚਾਹੀਦੀ ਹੈ ਤੇ ਇੱਕ ਇਹ ਜਿਹੜੀ ਲਾਗੇ ਨਾਲੀ ਬੰਦ ਹੋਈ ਹੈ, ਇਹਦੀ ਵੀ ਜ਼ਰੂਰ ਸਫਾਈ ਹੋਣੀ ਚਾਹੀਦੀ ਹੈ। ਤੇ ਵੱਧ ਤੋਂ ਵੱਧ ਵੀ ਇੱਥੇ ਮਹਾਰਾਜ ਜਦੋਂ ਵੀ ਸੀਵਰਾਂ ਦਾ ਪਾਣੀ ਇਕੱਠਾ ਹੋ ਜਾਂਦਾ ਹੈ, ਕਾਰਪੋਰੇਸ਼ਨ ਨੂੰ ਮਹਾਰਾਜ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਇੱਥੇ ਸਫਾਈ ਜ਼ਰੂਰ ਕੀਤੀ ਜਾਵੇ। ਹਾਂਜੀ, ਨਾਲਾ ਵੀ ਮਹਾਰਾਜ ਜ਼ਰੂਰ ਕਢਾਓ, ਇੱਥੇ ਬਹੁਤ ਗੰਦ ਪਿਆ ਹੋਇਆ ਜੇ ਮਹਾਰਾਜ। ਕਮਿਸ਼ਨਰ ਸਾਹਿਬ ਨੂੰ ਵੀ ਮਹਾਰਾਜ ਇਹੀ ਬੇਨਤੀ ਹੈ ਵੀ ਸਫਾਈ ਕੀਤੀ ਜਾਵੇ ਇੱਥੋਂ। ਜਨਾਬ, ਅਸੀਂ ਜਿੱਥੇ ਵੀ ਆ ਤੁਹਾਡੇ ਨਾਲ ਹੈ, ਬਾਕੀ ਇਹ ਦੁਨੀਆਦਾਰੀ ਨਹੀਂ ਹਟਦੀ ਏ, ਕਹੀਦਾ ਵਾ ਨਹੀਂ, ਬਾਕੀ ਮਹਾਰਾਜ ਜ਼ਰੂਰ ਜੀ।
ਨਾਲੇ ਦੀ ਵੀ। ਇਹਨਾਂ ਦੀ
ਇਹ ਬਹੁਤ ਬਾਹਰ ਬਹੁਤ ਗੰਦ ਪੈਂਦਾ ਜੋ ਇਹਨਾਂ ਦਾ ਜੀ। ਹਾਂਜੀ।
ਠੀਕ ਹੈ ਜੀ।
ਇਹ ਜਦੋਂ ਭਰ ਜਾਂਦੇ ਜੇ ਤੇ ਸਾਰੀ ਗਲੀ ਵੀ ਭਰ ਜਾਂਦੀ ਜੇ ਗੰਦ ਨਾਲ ਜੀ।
ਠੀਕ ਹੈ ਜੀ।
ਹਾਂਜੀ।
ਅਨਗੜ੍ਹ ਇਲਾਕੇ ਦੇ ਵਿੱਚ ਵਾਰਡ ਨੰਬਰ 71 ਦੇ ਬਰਸਾਤੀ ਨਾਲੇ ਤੋਂ ਲੋਕ ਪਰੇਸ਼ਾਨ ਨੇ, ਕਿਉਂਕਿ ਅੱਜ ਤੱਕ ਉਸ ਦੀ ਕਦੀ ਵੀ ਨਗਰ ਨਿਗਮ ਵੱਲੋਂ ਸਫਾਈ ਨਹੀਂ ਕਰਵਾਈ ਗਈ।
ਵੱਡੀ ਵੱਡੀ ਬੂਟੀ ਉੱਗੀ ਪਈ ਹੈ, ਜ਼ਹਿਰੀਲੇ ਜੀਵ ਜੰਤੂ ਰਹਿ ਰਹੇ ਨੇ ਉਹਦੇ 'ਚ। ਲੋਕ ਪਰੇਸ਼ਾਨ ਨੇ ਕਿਉਂਕਿ ਜੀਵ ਜੰਤੂ ਜਿਹੜੇ ਨੇ ਲੋਕਾਂ ਦੇ ਘਰਾਂ ਵਿੱਚ ਜਾ ਰਹੇ ਨੇ। ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਵੱਲੋਂ ਇੱਕ ਵਾਰ ਫਿਰ ਨਗਰ ਨਿਗਮ ਤੋਂ ਮੰਗ ਕੀਤੀ ਗਈ ਹੈ ਕਿ ਇਸ ਨਾਲੇ ਦੀ ਜਿਹੜੀ ਹੈ ਉਹ ਸਫਾਈ ਕਰਵਾਈ ਜਾਵੇ ਤਾਂ ਜੋ ਲੋਕ ਸੁਰੱਖਿਅਤ ਰਹਿਣ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, ਫਾਸਟਵੇ ਨਿਊਜ਼, ਅੰਮ੍ਰਿਤਸਰ।